ਸੀਐਮ ਭਗਵੰਤ ਮਾਨ ਦੇ ਵੱਲੋਂ ਰਜਿਸਟਰੀਆਂ ਨੂੰ ਲੈ ਕੇ ਇੱਕ ਨਵਾਂ ਫੈਸਲਾ ਲਿਆ ਗਿਆ ਹੈ ਕਿ NOC ਦੀ ਹੁਣ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਨਹੀਂ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਪਬਲਿਕ ਦੀ ਮੰਗ ਸੀ ਕਿ NOC ਨੂੰ ਬੰਦ ਕੀਤਾ ਜਾਵੇ ਤੇ ਖੱਜਲ ਖੁਆਰੀ ਤੋਂ ਜਿਹੜਾ ਕਿ ਬਚਾਇਆ ਜਾਵੇ। ਇਸ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਇਸ ਸਮੇਂ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਫੈਸਲੇ ਨੂੰ ਕਿਸ ਤਰ੍ਹਾਂ ਉਹ ਦੇਖਦੇ ਨੇ। ਹਾਂਜੀ, ਕੀ ਨਾਮ ਕੀ ਹੈ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਜੇ ਆਪਣਾ ਸੀਐਮ ਦਾ ਜਿਹੜਾ ਕੀ ਫੈਸਲਾ ਆਇਆ?
ਬਹੁਤ ਬਹੁਤ ਵਧੀਆ ਇਹ ਫੈਸਲਾ ਆਇਆ ਜੀ। ਕਈਆਂ ਤਹਿਸੀਲਾਂ ਦੇ ਵਿੱਚ ਪਚਾਨਵੇਂ ਤੋਂ ਪਹਿਲਾਂ ਵੀ ਰਜਿਸਟਰੀਆਂ ਨਹੀਂ ਕੀਤੀਆਂ ਜਾ ਰਹੀਆਂ। ਮੈਂ ਤੁਹਾਨੂੰ ਗੁਰੂ ਹਰਸਹਾਏ ਦੀ ਦੱਸਾਂਗਾ। ਬਾਕੀ ਇਹ ਪਚਾਨਵੇਂ ਸਾਲ ਤੋਂ ਪਹਿਲਾਂ ਦੀਆਂ ਜਿਹੜੀਆਂ, ਵੇਖੋ ਜੀ, ਇਹ ਜਿਹੜੀ NOC ਬੰਦ ਹੋਈ ਸੀ, ਇਹ ਅਨਲੀਗਲ ਕਲੋਨੀਆਂ ਲਈ ਸੀ, ਨਾ ਕਿ ਸ਼ਹਿਰੀ ਰਕਬੇ ਲਈ ਸੀ।
ਪਚਾਨਵੇਂ ਸੰਨ ਦੀਆਂ
ਤੇ ਇਹ ਜਿਹੜਾ ਰਕਬਾ ਜਿਹੜੇ ਗੁਰੂ ਹਰਸਹਾਏ ਦੇ ਵਿੱਚ ਬਹੁਤ ਲੋਕੀ ਖੱਜਲ ਖਰਾਬ ਹੋਏ ਨੇ। ਮੇਰੇ ਯਾਰਾਂ ਦੋਸਤਾਂ ਨਾਲ ਗੱਲ ਹੁੰਦੀ ਏ। ਇਹ ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ, ਪਰ ਅਸੀਂ ਸਰਕਾਰ ਅੱਗੇ ਦਰਖਾਸਤ ਇਹ ਕਰਦੇ ਹਾਂ ਵੀ ਜੇ ਕੋਰਟ ਦਾ ਕੋਈ ਆਰਡਰ ਨਹੀਂ ਹੈਗਾ, ਲਾਲ ਲਕੀਰ ਦੀ ਜਿਹੜੀ ਰਜਿਸਟਰੀ ਏ ਉਹ ਵੀ ਹੋਣੀ ਚਾਹੀਦੀ ਏ। ਸਰਕਾਰ ਇਹ ਵੀ ਜਲਦ ਤੋਂ ਜਲਦ ਫੈਸਲਾ ਲਿਆਵੇ। ਅਸੀਂ ਇਹ ਕਹਾਂਗੇ ਜੇ ਇਹ ਫੈਸਲਾ ਲਿਆਉਂਦੇ ਨੇ ਤੇ ਲੋਕੀ ਇਸ ਗੱਲ 'ਚ ਸਖਾਈ ਹੁੰਦੀ ਏ ਤੇ ਖੱਜਲ ਖਰਾਬੀ ਤੋਂ ਵੀ ਬਚਦੇ ਨੇ ਤੇ ਸਰਕਾਰ ਦੇ ਮਾਲੀਏ ਵਿੱਚ ਵੀ ਇਸ ਗੱਲ ਦਾ ਫਾਇਦਾ ਹੁੰਦਾ।
ਤੇ ਅਸੀਂ ਗੱਲ ਕਰਦੇ ਹਾਂ NOC ਲੈਣ ਵਾਸਤੇ ਕੀ ਕੀ ਪਹਿਲਾਂ ਫਾਰਮੈਲਿਟੀ ਕਿੰਨੀ ਕੁ ਹੁੰਦੀ, ਕਿੰਨਾ ਉਹ ਔਖਾ ਹੁੰਦਾ ਸੀ?
ਜੇ ਵੇਖਿਆ ਜਾਵੇ NOC ਦਾ ਡਿਪਾਰਟਮੈਂਟ ਅਲੱਗ ਹੈ ਜੀ, ਜਿਹੜਾ ਪੰਜਾਬ ਰੈਵਨਿਊ ਡਿਪਾਰਟਮੈਂਟ ਇਹ ਹੈ ਜੀ, ਇਹ ਅਲੱਗ ਹੈ ਜੀ। ਇਹਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ। ਉਹ ਜਿਹੜੀ ਸਰਕਾਰ ਹੈ ਉਹ ਕਮੇਟੀਆਂ ਦੇ ਘਰ ਦੇ ਅੰਡਰ ਆਉਂਦੀ ਏ। ਉਹ ਵੇਖੋ ਜੀ, ਜਿਹੜਾ ਉਹ ਇਹਦੇ ਨਾਲ ਵੈਸੇ ਕੋਈ ਲੈਣਾ ਦੇਣਾ ਨਹੀਂ ਹੈਗਾ। ਜੇ ਸਰਕਾਰ ਨੂੰ ਉਹਦੇ ਲਈ ਵੀ ਕਿਸੇ ਨੂੰ ਕਰਨਾ ਪੈਂਦਾ, ਇੱਥੇ ਏ ਡੀ ਸੀ ਸਾਹਿਬ, ਮੈਂ ਸ਼ਰੇਆਮ ਕਹੂੰਗਾ, ਛੇ ਛੇ ਮਹੀਨੇ ਰੋਕ ਛੱਡਦੇ ਨੇ, ਪਹਿਲਾਂ ਨਕਸ਼ਾ ਉਹ ਕਰੋ, ਆਹ ਕਰੋ, ਜੇਈ ਕੁਛ ਵੀ ਨਹੀਂ ਕਰਦੇ ਪਏ ਜੀ। ਇਹ ਬਿਲਕੁਲ ਗਲਤ ਸੀ। ਇਹ ਫੈਸਲਾ ਸਰਕਾਰ ਨੇ ਹੁਣ ਵਧੀਆ ਚਲੋ ਕਰ ਲਿਆ, ਸਹੀ ਕਰ ਲਿਆ। ਇਹਦੇ ਨਾਲ ਵੇਖੋ ਜੀ ਰਿਸ਼ਵਤ ਨੂੰ ਬੜਾਵਾ ਮਿਲਿਆ ਸੀ, ਹੁਣ ਰਿਸ਼ਵਤ ਰੁਕੇਗੀ ਇਹਦੇ ਨਾਲ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਗੱਲ ਕਹਾਂਗਾ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਖਤੀ ਨਾਲ ਲਿਆ ਜਾਵੇ, ਕਿਉਂਕਿ ਇਹ ਬੜੀ ਵੱਡੀ ਹਾਈ ਲੈਵਲ ਦੀ ਇੱਥੇ ਰਿਸ਼ਵਤਖੋਰੀ ਹੋਈ ਏ NOC ਦੇ ਨਾਂ 'ਤੇ। ਹੁਣ ਲਾਲ ਲਕੀਰ ਦੀਆਂ ਰਜਿਸਟਰੀਆਂ 'ਤੇ ਵੀ ਹੋ ਰਹੀ ਏ ਤੇ ਅਸੀਂ ਇਹ ਚਾਹਾਂਗੇ ਵੀ ਲਾਲ ਲਕੀਰ ਦੀਆਂ ਰਜਿਸਟਰੀਆਂ ਦਾ ਹੱਲ ਕਰੋ ਮੇਨ।
ਅੱਛਾ, ਲਾਲ ਲਕੀਰ ਦੇ ਜਿਹੜਾ ਸ਼ਹਿਰ ਦੇ ਜਾਂ ਪਿੰਡਾਂ ਦਾ ਹੈਗਾ, ਉਹਨਾਂ ਦਾ ਕੋਈ ਅਲੱਗ-ਅਲੱਗ ਹੁੰਦਾ ਜਾਂ ਸੇਮ ਹੀ ਪ੍ਰੋਸੀਜਰ?
ਵੇਖੋ ਜੀ, ਇਹਦੇ ਵਿੱਚ ਜਿਹੜਾ ਤੀਹ ਸਾਲ ਦਾ ਕਬਜ਼ਾ ਮੰਨਿਆ ਜਾਂਦਾ ਜਾਂ ਪੰਚਾਇਤ ਦਾ, ਜਿਹੜੀ ਪੰਚਾਇਤ ਦੀ ਉਹ ਪੰਚਾਇਤ ਇਸ ਚੀਜ਼ ਨੂੰ ਦੱਸ ਦੱਸ ਸਕਦੀ। ਲੰਬਰਦਾਰ ਦਾ ਕੰਮ ਹੁੰਦਾ ਆਇਡੈਂਟੀਫਾਈ ਕਰਨ ਦਾ ਜੀ। ਜੇ ਲੰਬਰਦਾਰ ਇਸ ਗੱਲ ਦੀ ਜਾਣਕਾਰੀ ਦਿੰਦਾ ਹੈ, ਇਹ ਗੱਲ ਕਹਿੰਦਾ ਵੀ ਮੈਂ ਜ਼ਿੰਮੇਦਾਰ ਹਾਂ, ਸਰਪੰਚ ਜ਼ਿੰਮੇਦਾਰ ਹੈ, ਉਦੋਂ ਬਾਅਦ ਕੀ ਨਾਲ ਦਾ ਜਿਹੜਾ ਬੰਦਾ ਲੈਂਦਾ ਉਹ ਆਪਦਾ ਹਲਫੀਆ ਬਿਆਨ ਲਾਉਂਦਾ। ਜੇ ਇੰਨਾ ਕੁਛ ਹੋਣ ਤੋਂ ਬਾਵਜੂਦ ਇੱਕ ਇਹਨਾਂ ਕੋਲ ਹੋਰ ਪੈਰਾਮੀਟਰ ਹੈਗਾ, ਜੇ ਇਹ ਜਿਹੜੇ ਨਾਇਬ ਤਹਿਸੀਲਦਾਰ ਨੇ ਜਾਂ ਤਹਿਸੀਲਦਾਰ ਨੇ, ਇਹ ਸ਼ ਇਹ ਉੱਨੀ ਸੌ ਉੱਨੀ ਸੌ ਅੱਠ ਐਕਟ ਦੇ ਮੁਤਾਬਕ ਪੈਂਤੀ ਸੈਕਸ਼ਨ ਦੇ ਮੁਤਾਬਕ ਇਹ ਪਿੰਡ 'ਚ ਜਾ ਕੇ ਪਤਾ ਵੀ ਕਰ ਸਕਦੇ ਨੇ, ਇਹਨਾਂ ਕੋਲ ਅਥਾਰਟੀ।
ਤੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਫੈਸਲਾ ਬਹੁਤ ਵਧੀਆ ਆਇਆ ਜੀ। ਸਰਕਾਰ ਨੂੰ ਮੈਂ ਇਹ ਫੈਸਲੇ 'ਤੇ ਕਹਿਣਾ ਵੀ ਛੇਤੀ ਤੋਂ ਛੇਤੀ ਇਹਨੂੰ ਇੰਪਲੀਮੈਂਟ ਵੀ ਕੀਤਾ ਜਾਵੇ।
ਸਾਡੇ ਨਾਲ ਸੀਗਾ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਨੇ ਜਿਹੜੇ ਆਪਣਾ ਕੰਮਕਾਰ ਕਰਨ ਵਾਸਤੇ ਆਏ ਨੇ ਜੀ। ਕਿਸ ਤਰ੍ਹਾਂ ਦੇਖਦੇ ਸੀਐਮ ਭਗਵੰਤ ਮਾਨ ਦਾ ਜਿਹੜਾ ਫੈਸਲਾ ਸੀ NOC ਨੂੰ ਲੈ ਕੇ ਹੈਗਾ ਸੀਗਾ?
ਫੈਸਲਾ ਤਾਂ ਚਲੋ ਜਿਹੜਾ ਹੋ ਗਿਆ ਬਸ ਸਹੀ ਹੋ ਗਿਆ, ਪਰ ਮੇਰੀ ਜਿਹੜੀ ਪ੍ਰੋਬਲਮ ਸੀ, ਮੈਂ ਦੋ ਸਾਲ ਹੋ ਗਏ ਆ ਕੋਆਪਰੇਟਿਵ ਸੁਸਾਇਟੀ ਅਟਾਰੀ ਫਿਰੋਜ਼ਪੁਰ 'ਚ, ਅਤੇ ਉਹਨਾਂ ਨੂੰ ਮੈਂ ਲੋਨ ਲਿਆ ਸੀ, ਉਹਦੇ 'ਤੇ ਉਹ ਪੈਸੇ ਲਿਮਟ ਉਤਾਰ ਦਿੱਤੀ। ਮੈਂ ਸਾਰਾ ਸੈਕਟਰੀ ਨੇ ਮੈਨੂੰ ਹਿਸਾਬ ਬਣਾ ਤਾ, ਮੈਂ ਬੈਂਕ ਦੇ ਵਿੱਚ ਸੈਕਟਰੀ ਨੂੰ ਜਾ ਕੇ ਪੈਸੇ ਦੇ ਦਿੱਤੇ। ਉਹਨਾਂ ਨੇ ਮੈਨੂੰ ਆਹ ਵੇਖ ਲਓ, ਆਹ ਨਿਲ ਕਰ ਦਿੱਤਾ ਕਾਪੀ 'ਤੇ, ਕਾਪੀ 'ਤੇ ਨਿਲ ਕਰਕੇ ਅਤੇ ਦੇ ਤਾ। ਅਤੇ ਮੈਂ ਉਹ ਕੁਝ ਸਾਲ ਬਾਅਦ ਮੈਨੂੰ ਉਹਨਾਂ ਨੇ ਛੇ ਮਹੀਨਿਆਂ ਬਾਅਦ ਬੈਂਕ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਡੇ ਪੈਸੇ ਨਹੀਂ ਗੇ ਤਰੇ। ਅਤੇ ਮੈਂ ਉਹ
ਨਹੀਂ, ਕਲੀਅਰੈਂਸ ਸਰਟੀਫਿਕੇਟ ਦੇ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਨਹੀਂ ਨਹੀਂ, ਕਲੀਅਰੈਂਸ ਸਰਟੀਫਿਕੇਟ ਤਾਂ ਮੈਂ ਲੈਣਾ ਚਾਹੁੰਦਾ ਵਾਂ, ਪਰ ਮੈਨੂੰ ਕਾਪੀ 'ਤੇ ਨਿਲ ਕਰਤਾ, ਕਾਪੀ 'ਤੇ ਲਿਖਤਾ ਸੈਕਟਰੀ ਨੇ ਪੈਸੇ ਤਾਰਤੇ ਅਤੇ ਉਹਨੇ ਨਿਲ ਕਰਤਾ ਸੈਕਟਰੀ ਨੇ, ਅਤੇ ਹੁਣ ਮੈਨੂੰ ਕਲੀਅਰੈਂਸ ਸਰਟੀਫਿਕੇਟ ਨਹੀਂ ਮਿਲ ਰਿਹਾ।
ਅੱਛਾ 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 ਹੂੰ ਹੂੰ ਅੱਛਾ, ਉਹਦੇ ਵਾਸਤੇ ਐਨਓਸੀ ਐਨਓਸੀ ਅਪਲਾਈ ਕੀਤੀ ਸੀ?
ਹਾਂਜੀ ਹਾਂਜੀ, ਅਪਲਾਈ ਕੀਤੀ ਸੀ, ਏ ਆਰ ਸਾਹਿਬ ਦੇ ਮੈਂ ਕੇਸ ਲਾਇਆ, ਉਹ ਮਹਿਕਮੇ ਨੇ ਮਹਿਕਮੇ ਦੀ ਕਰ ਦਿੱਤੀ। ਅਤੇ ਮੈਂ ਹੁਣ ਫਿਰ ਇਸ ਟਾਈਮ ਅਪੀਲ ਪਾਈ ਆ, ਵਕੀਲ ਕੀਤਾ ਵਾ, ਜਿੰਨੇ ਮੇਰੇ ਪੈਸੇ ਹੀ ਓਨੇ ਮੇਰਾ ਖਰਚਾ ਹੋਈ ਜਾਂਦਾ, ਉੱਤੇ ਲੱਗੀ ਜਾਂਦੇ ਅਤੇ ਸੁਣਵਾਈ ਕੋਈ ਹੋ ਨਹੀਂ ਰਹੀ।
ਕੀ ਲੱਗਦਾ ਕਿ ਜਿਹੜਾ ਹੁਣ ਇਹਨਾਂ ਫੈਸਲਾ ਐਨਓਸੀ ਦਾ ਕਰ ਦਿੱਤਾ ਕਿ ਇਹਦੇ ਨਾਲ ਸੌਖਾ ਹੋਏਗਾ ਕੰਮ?
ਇਹਦੇ ਨਾਲ ਤਾਂ ਕੰਮ ਸੌਖਾ ਹੀ ਆ, ਜੇ ਇਸ ਨੂੰ ਅਸੀਂ ਨਹੀਂ ਮਤਲਬ ਕਿਸੇ ਨੂੰ ਮਿਲੀ ਗਈ ਤੇ ਚਲੋ ਖਤਮ ਕਰਤੀ ਆ ਤੇ ਵਧੀਆ ਕੰਮ ਹੋ ਗਿਆ। ਪਰ ਮੈਂ ਜਿਹੜੇ ਪੈਸੇ ਤਾਰੇ ਆ, ਮੈਨੂੰ ਸੈਕਟਰੀ ਨੇ ਲਿਖ ਕੇ ਦੇ ਤਾ ਆ ਕਾਪੀ 'ਤੇ ਵੀ ਪੈਸੇ ਤਰ ਗਏ ਆ, ਪੈਸੇ ਆ ਗਏ ਆ, ਪਰ ਮੈਨੂੰ ਸਰਟੀਫਿਕੇਟ ਤਾਂ ਦਿੱਤਾ ਜਾਵੇ ਨਾ।
ਭਗਵੰਤ ਮਾਨ ਦੇ ਫੈਸਲੇ ਨੂੰ ਜ਼ਰੂਰ ਲੋਕਾਂ ਦੇ ਵੱਲੋਂ ਸਲਾਹਿਆ ਜਾਂਦਾ। ਹੋਰ ਵੀ ਅਸੀਂ ਇਹ ਗੱਲਬਾਤ ਵੀ ਕਰਾਂਗੇ। ਇੱਥੇ ਤੁਹਾਨੂੰ ਦਿਖਾਉਣੇ ਆ ਕਿ ਲੋਕ ਜਿਹੜੇ ਕੰਮਕਾਰ ਵਾਸਤੇ ਜਿਹੜੇ ਇੱਥੇ ਆਏ ਹੋਏ ਨੇ ਕਿ ਕਿਸ ਤਰ੍ਹਾਂ ਇਹ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ, ਕਿਉਂਕਿ ਸੀਐਮ ਭਗਵੰਤ ਮਾਨ ਦਾ ਜਿਹੜਾ ਦੇ ਵੱਲੋਂ ਇਹ ਫੈਸਲਾ ਲੰਮੇ ਸਮੇਂ ਤੋਂ ਜਿਹੜਾ ਆਮ ਲੋਕਾਂ ਦੀ ਜਿਹੜੀ ਮੰਗ ਸੀਗਾ, ਕੰਮ ਵੀ ਰੁਕੇ ਹੋਏ ਸੀਗਾ ਜੀ। ਕੀ ਨਾਮ ਕੀ?
ਰਣਜੀਤ ਸਿੰਘ ਜੀ।
ਚਰਨਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਸੀਐਮ ਭਗਵੰਤ ਮਾਨ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਐਨਓਸੀ ਨੂੰ ਜਿਹੜਾ?
ਬਹੁਤ ਵਧੀਆ ਫੈਸਲਾ ਲਿਆ ਗਿਆ ਜਿਹੜਾ ਸੀ ਐਮ ਮਾਨ ਸਾਹਿਬ ਵੱਲੋਂ ਲਿਆ ਗਿਆ, ਅਸੀਂ ਇਹਦਾ ਸਵਾਗਤ ਕਰਦੇ ਹਾਂ ਜੀ। ਪਰ ਅਸੀਂ ਇਹ ਵੀ ਚਾਹੁੰਦੇ ਹਾਂ ਨਾਲ ਨਾਲ ਇਹਨੂੰ ਲਾਗੂ ਕੀਤਾ ਜਾਵੇ ਨੋਟੀਫਿਕੇਸ਼ਨ ਕਰਕੇ।
ਅਜੇ ਤੱਕ ਚਾਲੂ ਹੋ ਗਿਆ ਹੈ ਤੇ ਨਹੀਂ ਅਜੇ ਤੱਕ?
ਨਹੀਂ ਸਰ, ਇਹ ਕੋਈ ਵੀ ਜਿਹੜੀ ਅਨਾਉਂਸਮੈਂਟ ਹੁੰਦੀ ਹੈ ਮਹਿਕਮੇ ਦੇ ਵਿੱਚ, ਜਿੰਨੀ ਦੇਰ ਨੋਟੀਫਿਕੇਸ਼ਨ ਹੋ ਕੇ ਨਹੀਂ ਆਉਂਦੀ, ਉਨੀ ਦੇਰ ਲਾਗੂ ਨਹੀਂ ਹੁੰਦੀ ਲਿਖਤੀ ਰੂਪ ਦੇ ਵਿੱਚ।
ਨਹੀਂ ਲਾਗੂ। ਅੱਛਾ, ਅਸੀਂ ਗੱਲ ਕਰੀਏ ਐਨਓਸੀ ਜਿਹੜਾ ਹੈਗਾ ਕਿਸ ਤਰ੍ਹਾਂ ਅਪਲਾਈ ਹੁੰਦਾ, ਕੀ ਪ੍ਰੋਸੈਸ ਕੀ ਹੁੰਦਾ ਸੀ ਤੇ ਕਿੰਨੀ ਕੁ ਹੁਣ ਅਸੀਂ ਗੱਲ ਕਰੀਏ ਕਿ ਸੌਖਾ ਹੋਏਗਾ?
N O C sir apply ਕਰਨ ਦਾ ਪ੍ਰੋਸੈਸ ਕਾਫੀ ਲੰਮਾ ਚੌੜਾ ਸੀਗਾ ਅੱਗੇ, ਠੀਕ ਹੈ। ਉਹਦੇ 'ਚੋਂ ਕੀ ਹੁੰਦਾ ਸੀ, ਉਹਦੇ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਸੀ। ਜਿਹਨੇ ਐਨ ਓ ਸੀ ਅਪਲਾਈ ਕਰਨੀ, ਉਹਦੇ ਵੱਲੋਂ ਰਜਿਸਟਰੀ ਚਾਹੀਦੀ ਸੀ, ਨਕਸ਼ਾ ਚਾਹੀਦਾ ਸੀਗਾ, ਮ- ਪੁਲਿਸ ਕਲੀਅਰੈਂਸ ਸਰਟੀਫਿਕੇਟ ਚਾਹੀਦਾ ਸੀ, ਵੀ ਬਹੁਤ ਹੀ ਕੋਈ ਡਾਕੂਮੈਂਟ ਚਾਹੀਦੇ ਸੀ। ਫਿਰ ਉਹ ਕਈ ਸਟੇਜਾਂ ਤੋਂ ਲੰਘ ਕੇ ਐਨ ਓ ਸੀ ਉਹਦੀ ਮਿਲਦੀ ਸੀ, ਉਹ ਜੋ ਕਿ ਕਦੀ ਕਿਸੇ ਨੂੰ ਅੱਜ ਤੱਕ ਮਿਲੀ ਨਹੀਂ। ਕੋਈ ਸੌ 'ਚੋਂ ਇੱਕ ਪਰਸੈਂਟ ਤੁਸੀਂ ਮੰਨ ਲਓ ਜੇ ਕਿਸੇ ਨੂੰ ਮਿਲੀ ਤਾਂ, ਨਹੀਂ ਤਾਂ ਮਿਲਦੀ ਨਹੀਂ ਸੀ।
ਅੱਛਾ, ਇਸ ਫੈਸਲੇ ਨਾਲ ਸਰਕਾਰ ਨੂੰ ਕੋਈ ਫਾਇਦਾ ਵੀ ਹੋਵੇਗਾ ਜਿਸ ਤਰ੍ਹਾਂ?
ਸਰਕਾਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਜੀ। ਜਿਹੜੀਆਂ ਤੁਸੀਂ ਇਹ ਵੇਖੋ, ਮਰਲਿਆਂ ਦੇ ਵਿੱਚ ਸੈਂਕੜੇ ਹਜ਼ਾਰਾਂ ਰਜਿਸਟਰੀਆਂ ਰੁਕੀਆਂ ਪਈਆਂ ਸੀਗੀਆਂ, ਉਹ ਹੋਣਗੀਆਂ, ਉਦੋਂ ਅਸਟਾਮ ਦੀ ਜਾਂ ਫੀਸ ਦੀ ਇਨਕਮ ਆਏਗੀ, ਰੈਵਨਿਊ 'ਚ ਜਾਊਗੀ।
ਉਹਦੇ ਨਾਲ ਇਨਕਮ ਤਾਂ ਵਧਣੀ ਵਧਣੀ।
ਅੱਛਾ, ਜਿਹੜੇ ਐਨ ਓ ਸੀ ਕੀ ਸ਼ਹਿਰਾਂ ਪਿੰਡਾਂ ਵਾਸਤੇ ਸਾਰਿਆਂ ਸੇਮ ਹੈਗੀ ਸੀ ਜਾਂ ਇਕੱਲੇ ਸ਼ਹਿਰ ਦੇ ਸੀ?
ਇਹ ਸਰ ਸੇਮ ਤਾਂ ਨਹੀਂ ਆਪਾਂ ਮੰਨਾਂਗੇ, ਕਿਉਂਕਿ ਜਿਹੜੇ ਕੁਝ ਏਰੀਆ ਜਿਵੇਂ ਲਾਲ ਲਕੀਰ ਦੇ ਅੰਦਰ ਸ਼ਹਿਰ ਦਾ, ਉਹ ਐਨ ਓ ਸੀ ਕਮੇਟੀ ਘਰ ਤੋਂ ਮਿਲਦੀ ਹੈ, ਠੀਕ ਹੈ। ਕੋਈ ਜਿਹੜਾ ਏਰੀਆ ਜਿਹੜੇ ਖਾਸ ਨੰਬਰਾਂ ਵਾਲੇ ਹੁੰਦੇ ਨੇ, ਜਿਹਨੂੰ ਆਪਾਂ ਜਮ੍ਹਾਂਬੰਦੀਆਂ 'ਚ ਕਹਿੰਦੇ ਹਾਂ, ਉਹ ਡੀ ਸੀ ਆਫਿਸ ਤੋਂ, ਏ ਡੀ ਸੀ ਆਫਿਸ ਤੋਂ ਹੋ ਕੇ ਮਿਲਦੀ ਸੀ, ਏ ਡੀ ਸੀ ਵਿਕਾਸ ਚੈਨਲ ਤੋਂ ਮਿਲਦੀ ਸੀਗੀ, ਠੀਕ ਹੈ ਜੀ। ਇਹਨਾਂ ਸਟੈਪ ਅਲੱਗ ਅਲੱਗ ਸੀਗਾ ਹਰੇਕ ਚੀਜ਼ ਦਾ। ਜਿਹੜੀ ਐਨ ਓ ਸੀ ਕਮੇਟੀ ਕਰਦੀ ਸੀ, ਉਹ ਹੁੰਦੀ ਸੀ ਬਿਲਿੰਗ ਤੱਕ ਸੇਮ ਸੀਗੀ, ਉਹਨਾਂ ਦੇ ਬਿੱਲ ਕਲੀਅਰੈਂਸ ਸਾਰਾ ਕੁਝ ਦੀ ਉਹਦੇ ਐਨ ਓ ਸੀ ਜਲਦੀ ਮਿਲ ਜਾਂਦੀ। ਜਿਹੜੀ ਦੂਸਰੀ ਸੀਗੀ ਮਰਲਿਆਂ ਵਾਲੀ, ਨੰਬਰਾਂ ਵਾਲੀ, ਉਹ ਜਲਦੀ ਐਨ ਓ ਸੀ ਨਹੀਂ ਸੀ ਮਿਲਦੀ।
ਨਹੀਂ ਸੀ ਮਿਲਦੀ। ਯਾਨੀ ਕਿ ਫੈਸਲੇ ਨੂੰ ਹੁਣ ਕੀ ਕਿਸ ਤਰ੍ਹਾਂ ਮੰਨਦੇ ਜੀ?
ਬਹੁਤ ਵਧੀਆ ਫੈਸਲਾ ਲਿਆ ਜੀ। ਅਸੀਂ ਤਾਂ ਕਹਿੰਦੇ ਹਾਂ ਇਹਦੀ ਨੋਟੀਫਿਕੇਸ਼ਨ ਅੱਜ ਹੀ ਕਰਨ ਅਤੇ ਸਵੇਰ ਤੋਂ ਲਾਗੂ ਹੋਵੇ ਅਤੇ ਜਨਤਾ ਖੁਸ਼ੀ ਖੁਸ਼ੀ ਉਹਦੇ ਰਜਿਸਟਰੀਆਂ ਕਰਾਉਣ ਅਤੇ ਉਹਦੇ ਉਹਦੇ ਘਰਾਂ 'ਚ ਵਸਣ।
ਇਹ ਸਨ ਆਮ ਪਬਲਿਕ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਇਸ ਫੈਸਲੇ ਦੀ ਜਿਹੜੀ ਕਿ ਸ਼ਲਾਘਾ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਕਿ ਚਾਹੇ ਦੇਰ ਜ਼ਰੂਰ ਆਇਆ, ਲੇਕਿਨ ਇਹ ਫੈਸਲੇ ਦੇ ਨਾਲ ਆਮ ਪਬਲਿਕ ਨੂੰ ਕਾਫੀ ਪਰੇਸ਼ਾਨੀਆਂ ਦੇ ਵਿੱਚ ਜਿੱਥੇ ਲੰਘਣਾ ਪੈਂਦਾ ਸੀ, ਉਹ ਪਰੇਸ਼ਾਨੀਆਂ ਦਾ ਸਾਹਮਣਾ ਹੁਣ ਨਹੀਂ ਕਰਨਾ ਪਏਗਾ ਤੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਇਸ ਚੀਜ਼ ਦਾ ਕਾਫੀ ਕਰੋੜਾਂ ਰੁਪਏ ਦਾ ਜਿਹੜੀ ਕਿ ਆਮਦਨ ਵੀ ਹੋਵੇਗੀ। ਬਾਕੀ ਲੇਕਿਨ ਉਹਨਾਂ ਦੇ ਵੱਲੋਂ ਇਹੀ ਮੰਗ ਕੀਤੀ ਹੈ ਜਲਦ ਤੋਂ ਜਲਦ ਜਿਹੜਾ ਇਸ ਚੀਜ਼ ਨੂੰ ਲਾਗੂ ਜਿਹੜਾ ਕੀਤਾ ਜਾਵੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।